ਭਾਈ, ਤੁਸੀਂ ਮੈਕਸਵੈਲ ਨੂੰ ਆਊਟ ਕਰਨ ਲਈ ਕਿਹੜੀ ਬਾਲ ਦੀ ਤਿਆਰੀ ਕਰਦੇ ਹੋ? ਜਪਜੀ ਸਾਹਿਬ ਦਾ ਪਾਠ ਕਰਕੇ ਜਾਈਦਾ। ਕਹਿੰਦਾ ਮੈਕਸਵੈਲ ਨੂੰ ਆਊਟ ਕਰਨ ਲਈ ਪਾਠਕ ਕਹਿੰਦਾ ਕਿਹੜੀ ਬਾਲ ਦੀ ਤਿਆਰੀ ਕਰਦੇ ਹੋ? ਮੈਂ ਕਿਹਾ ਜਪਜੀ ਸਾਹਿਬ ਦਾ ਪਾਠ ਕਰਕੇ ਜਾਈਦਾ ਜੀ।
ਤੇ ਆਈਪੀਐਲ ਦਾ ਸੀਜ਼ਨ ਲਗਾਤਾਰ ਜਾਰੀ ਹੈ। ਪੰਜਾਬ ਦੀ ਟੀਮ ਪੁਆਇੰਟਸ ਟੇਬਲ ਵਿੱਚ 9ਵੇਂ ਨੰਬਰ ਤੇ ਬਣੀ ਹੋਈ ਹੈ ਅਤੇ ਟਰੋਫੀ ਜਿੱਤਣ ਲਈ ਆਪਣਾ ਜ਼ੋਰ ਲਗਾ ਰਹੀ ਹੈ। ਪਰ ਇਸ ਵਿਚਾਲੇ ਹੁਣ ਹਰਪ੍ਰੀਤ ਬਰਾੜ ਦੀ ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ ਨੇ ਕਿ ਕਰੋੜਾਂ ਲੋਕਾਂ ਦੇ ਦਿਲ ਜਿੱਤ ਲਏ ਨੇ। ਜੀ ਹਾਂ, ਹਰਪ੍ਰੀਤ ਬਰਾੜ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਲਾਈਵ ਹੋਏ ਸੀ ਅਤੇ ਇਸ ਲਾਈਵ ਦੌਰਾਨ ਜਦੋਂ ਇੱਕ ਫੈਨ ਨੇ ਉਹਨਾਂ ਨੂੰ ਮੈਕਸਵੈਲ ਨੂੰ ਆਊਟ ਕਰਨ ਦਾ ਤਰੀਕਾ ਪੁੱਛਿਆ ਤਾਂ ਹਰਪ੍ਰੀਤ ਬਰਾੜ ਨੇ ਜੋ ਜਵਾਬ ਦਿੱਤਾ, ਉਸ ਨੇ ਕਰੋੜਾਂ ਲੋਕਾਂ ਦੇ ਦਿਲਾਂ ਨੂੰ ਜਿੱਤ ਲਿਆ।
ਭਾਈ, ਤੁਸੀਂ ਮੈਕਸਵੈਲ ਨੂੰ ਆਊਟ ਕਰਨ ਲਈ ਕਿਹੜੀ ਬਾਲ ਦੀ ਤਿਆਰੀ ਕਰਦੇ ਹੋ? ਜਪਜੀ ਸਾਹਿਬ ਦਾ ਪਾਠ ਕਰਕੇ ਜਾਈਦਾ। ਕਹਿੰਦਾ ਮੈਕਸਵੈਲ ਨੂੰ ਆਊਟ ਕਰਨ ਲਈ ਪਾਠਕ ਕਹਿੰਦਾ ਕਿਹੜੀ ਬਾਲ ਦੀ ਤਿਆਰੀ ਕਰਦੇ ਹੋ? ਮੈਂ ਕਿਹਾ ਜਪਜੀ ਸਾਹਿਬ ਦਾ ਪਾਠ ਕਰਕੇ ਜਾਈਦਾ ਜੀ।
ਦਰਅਸਲ ਫੈਨ ਨੇ ਲਾਈਵ ਦੌਰਾਨ ਹਰਪ੍ਰੀਤ ਬਰਾੜ ਨੂੰ ਪੁੱਛਿਆ ਕਿ ਉਹ ਮੈਚ 'ਚ ਮੈਕਸਵੈਲ ਨੂੰ ਆਊਟ ਕਰਨ ਲਈ ਕਿਹੜੀ ਬਾਲ ਦੀ ਤਿਆਰੀ ਕਰਕੇ ਜਾਂਦੇ ਨੇ, ਜਿਸ ਦੇ ਜਵਾਬ 'ਚ ਹਰਪ੍ਰੀਤ ਬਰਾੜ ਨੇ ਕਿਹਾ ਕਿ ਉਹ ਮੈਚ ਤੋਂ ਪਹਿਲਾਂ ਜਪਜੀ ਸਾਹਿਬ ਦਾ ਪਾਠ ਕਰਕੇ ਜਾਂਦੇ ਨੇ।
ਭਾਈ, ਤੁਸੀਂ ਮੈਕਸਵੈਲ ਨੂੰ ਆਊਟ ਕਰਨ ਲਈ ਕਿਹੜੀ ਬਾਲ ਦੀ ਤਿਆਰੀ ਕਰਦੇ ਹੋ? ਜਪਜੀ ਸਾਹਿਬ ਦਾ ਪਾਠ ਕਰਕੇ ਜਾਈਦਾ। ਕਹਿੰਦਾ ਮੈਕਸਵੈਲ ਨੂੰ ਆਊਟ ਕਰਨ ਲਈ ਪਾਠਕ ਕਹਿੰਦਾ ਕਿਹੜੀ ਬਾਲ ਦੀ ਤਿਆਰੀ ਕਰਦੇ ਹੋ? ਮੈਂ ਕਿਹਾ ਜਪਜੀ ਸਾਹਿਬ ਦਾ ਪਾਠ ਕਰਕੇ ਜਾਈਦਾ ਜੀ।
ਤਾਂ ਦੱਸ ਦਈਏ ਕਿ ਹਰਪ੍ਰੀਤ ਬਰਾੜ ਲਗਾਤਾਰ ਆਈਪੀਐਲ ਵਿੱਚ ਆਪਣਾ ਚੰਗਾ ਪ੍ਰਦਰਸ਼ਨ ਕਰ ਰਹੇ ਨੇ। ਬੀਤੇ ਦਿਨੀ ਹੋਏ ਮੁੰਬਈ ਦੇ ਮੁਕਾਬਲੇ ਵਿੱਚ ਵੀ ਹਰਪ੍ਰੀਤ ਨੇ ਸ਼ਾਨਦਾਰ ਬੱਲੇਬਾਜ਼ੀ ਕੀਤੀ ਸੀ ਅਤੇ ਫੀਲਡਿੰਗ ਦੌਰਾਨ ਵੀ ਦੋ ਕੈਚਾਂ ਲਈਆਂ ਸੀ। ਪਰ ਹੁਣ ਇਸ ਵੀਡੀਓ ਨੇ ਪੰਜਾਬੀਆਂ ਦੇ ਦਿਲਾਂ ਵਿੱਚ ਹਰਪ੍ਰੀਤ ਬਰਾੜ ਨੂੰ ਇੱਕ ਵੱਖਰੀ ਥਾਂ ਜ਼ਰੂਰ ਦਿੱਤੀ ਹੈ। Bureau report, Central Punjab TV.